ਪਰੇਸ਼ਾਨੀ ਉਦੋਂ ਆਮ ਪਬਲਿਕ ਪਰੇਸ਼ਾਨ ਨਹੀਂ ਹੁੰਦੀ। ਅਸੀਂ 24 ਘੰਟੇ ਰੋਡਾਂ ਤੇ ਡਿਊਟੀ ਕਰਦੇ ਆ। ਕੋਈ ਮੋਟਰਸਾਈਕਲ ਵਾਲਾ ਕੋਈ ਸਾਡੇ ਅੱਗੇ ਯਾਰ ਗੱਡੀ ਲਾ ਕੇ ਬਦਮਾਸ਼ੀ ਕਰਦਾ, ਕੀ ਸਾਡੀ ਜ਼ਿੰਦਗੀ ਨਹੀਂ? ਸਭ ਤੋਂ ਪਹਿਲਾਂ ਅਸੀਂ ਅੱਗੇ ਬੈਠੇ ਆ, ਕੀ ਗੱਲ ਸਾਨੂੰ ਮੌਤ ਦਾ ਡਰ ਨਹੀਂਗਾ? ਅੱਛਾ, ਵੱਡੀ ਗੱਡੀ ਵਾਲਾ ਕਦੀ ਗਲਤ ਨਹੀਂ ਹੁੰਦਾ। ਜੇ ਕੋਈ ਥੱਲੋਂ ਦੀ ਕ੍ਰਾਸ ਕਰ ਰਿਹਾ, ਸਾਡੀ ਗਲਤੀ ਥੋੜੀ ਆ।
ਜਸ਼ਨਦੀਪ ਸਿੰਘ।
ਕਿਹੜੀ ਬੱਸ ਚਲਾਉਂਦੇ ਹੋ?
ਪੀਆਰਟੀਸੀ ਭਾਜੀ।
ਪੀਆਰਟੀਸੀ। ਕਿਹਦੇ ਚ ਵੱਜੀ ਆ ਤੁਹਾਡੀ ਬੱਸ?
ਬੱਸ ਵੱਜੀ ਕਿਸੇ ਦੇ ਵਿੱਚ ਨਹੀਂ ਗੀ, ਸਿਰਫ ਇਹਨਾਂ ਦੀ ਗੱਡੀ ਥੱਲੇ ਆ ਰਹੀ ਸੀਗੀ, ਜਿਹਦੇ ਕਰਕੇ ਇਹਨਾਂ ਨੇ ਸਾਡੀ ਗੱਡੀ ਰੁਕਾਈ ਇੱਥੇ ਆ ਕੇ, ਜਿਹਦੇ ਕਰਕੇ ਕਹਿੰਦੇ ਤੁਹਾਡੇ ਤੇ ਪਰਚਾ ਆਊਗਾ। ਗੱਡੀ ਲੱਗੀ ਨਹੀਂ ਜਮਾ, ਨਾ ਟੱਕਰ ਹੋਈ ਕਿਸੇ ਦੀ, ਸਿਰਫ ਦੋਵਾਂ ਦਾ ਬਚਾਅ ਆ।
ਕਿਹੜੀ ਜਗ੍ਹਾ ਖੜੇ ਹੋ?
ਇੱਥੇ ਅਸੀਂ ਖੜੇ ਲਾਡੋਵਾਲ ਜਮਾ।
ਤੇ ਤੁਸੀਂ ਰੋਡ ਜਾਮ ਕੀਤਾ ਹੋਇਆ ਬੱਸਾਂ ਟੇਢੀਆਂ ਕਰਕੇ?
ਆ ਅਸੀਂ ਕੀਤਾ ਆ, ਪਰ ਇਹਨਾਂ ਦੀ ਗਲਤੀ ਕਰਕੇ ਇਹਨਾਂ ਨੇ ਗੱਡੀਆਂ ਲਵਾਈਆਂ।
ਰੋਡ ਜਾਮ ਕਰਨਾ ਲੋਕ ਖਰਾਬ ਹੋ ਰਹੇ, ਕਿਤੇ ਨਾ ਕਿਤੇ ਥਾਣੇ ਕੰਪਲੇਂਟ ਦੋ।
ਨਹੀਂ, ਥਾਣੇ ਕੰਪਲੇਂਟ ਹੋਈ ਵੀ ਆ। ਇਹ ਫਿਰ ਵੀ ਇਹ ਕਹਿੰਦੇ ਆ ਵੀ ਤੁਸੀਂ ਗੱਡੀ ਲਾਓ, ਕੋਈ ਗੱਲ ਨਹੀਂ, ਜਿਹੜੀ ਗੱਲ ਹੋਈ। ਇਹ ਸਾਡੇ ਨਾਲ ਧੱਕਾ ਕਰ ਰਹੇ ਆ ਸ਼ਰੇਆਮ।
ਹੱਥੋਂ ਪਾਈ ਵੀ ਹੋਈ ਤੁਹਾਡੀ?
ਹੱਥੋਂ ਪਾਈ ਕੋਈ ਨਹੀਂ ਹੋਈ।
ਭਾਜੀ, ਮੇਰੀ ਗੱਡੀ, ਮੈਂ ਡਸਟਰ ਗੱਡੀ, ਅਸੀਂ ਆ ਰਹੇ ਸੀਗੇ ਉੱਥੋਂ, ਇਹਨਾਂ ਨੇ ਕੱਟ ਮਾਰਿਆ, ਗੱਡੀ ਅੱਗੇ ਲਿਆਇਆ ਆ ਬਾਹ ਬੱਸ ਵਾਲਿਆਂ ਨੇ। ਅਸੀਂ ਬੱਸ ਨੂੰ ਰੋਕਿਆ, ਇਹਨੂੰ ਮੁਲਾਜ਼ਮ ਨੂੰ ਪੁੱਛਿਆ ਵੀ ਤੂੰ ਮੁਲਾਜ਼ਮ, ਇਹ ਕਹਿੰਦਾ ਮੈਂ ਛੁੱਟੀ ਕਟਾਣ ਆਇਆ। ਇਹਦੇ ਕੋਲ ਕੋਈ ਬੱਸ ਦਾ ਮੁਲਾਜ਼ਮ ਨਹੀਂ ਹੈ, ਨਾ ਇਹਦੇ ਕੋਲ ਮੌਕੇ ਦਾ I card ਨਿਕਲਿਆ, ਕੁਝ ਨਹੀਂ ਨਿਕਲਿਆ। ਉੱਪਰ ਦੀ ਸਾਡੇ ਨਾਲ ਹੱਥੋਂ ਪਾਈ ਹੋ ਰਿਹਾ। ਇਹ ਬੱਸਾਂ ਵਾਲੇ ਗੁੰਡਾਗਰਦੀ ਕਰ ਰਿਹਾ, ਇਹ ਗੁੰਡਾਗਰਦੀ ਕਰਦੇ ਪਏ ਬੱਸਾਂ ਵਾਲੇ ਸਾਡੇ ਨਾਲ।
ਕਿਹੜੀ ਜਗ੍ਹਾ ਤੇ ਇਹ?
ਇਹ ਲਾਡੋਵਾਲ ਟੂਲ, ਲਾਡੋਵਾਲ ਚੌਂਕ ਦੇ ਵਿੱਚ।
ਰੋਡ ਕਿਹਨਾਂ ਨੇ ਜਾਮ ਕੀਤਾ?
ਇਹ ਪੀਆਰਟੀਐਸ ਵਾਲੇ ਬੱਸਾਂ ਨੇ ਕੀਤਾ।
ਕਿਉਂ ਕੀਤਾ, ਕੀ ਵਜ੍ਹਾ?
ਇਹਨਾਂ ਨੇ ਰੋਕ ਕੀਤਾ ਵੀ ਇਹ ਬੱਸ ਕਿਉਂ ਰੋਕੀ ਆ, ਇਸ ਕਰਕੇ ਕੀਤਾ ਇਹਨਾਂ ਨੇ। ਉੱਪਰ ਦੀ ਸਾਰੇ ਬੱਸਾਂ ਵਾਲੇ ਇਕੱਠੇ ਹੋ ਕੇ ਸਾਡੇ ਨਾਲ ਹੱਥੋਂ ਪਾਈ ਕਰ ਰਹੇ ਆ।
ਤੇਰਾ ਪੁਲਿਸ ਕੋਲੇ ਆ ਜਾਂ ਪੁਲਿਸ ਨਾਲ ਰੌਲਾ?
ਲਾਇਸੈਂਸ ਇਹਨਾਂ ਮੇਰਾ ਲਿਆ ਵਾ।
ਯਾਰ, ਰੌਲਾ ਤੁਹਾਡਾ ਪੁਲਿਸ ਨਾਲ ਆ ਜਾਂ ਇਹਨਾਂ ਨਾਲ ਆ? ਆਮ ਲੋਕਾਂ ਨਾਲ ਵੀਰੇ, ਆਮ ਲੋਕਾਂ ਦੀ।
ਗੱਡੀ ਦੇ ਚਾਰੇ ਬੰਨੇ ਕੈਮਰਾ ਮਾਰੋ ਜੇ ਗੱਡੀ ਲੱਗੀ ਹੋਵੇ।
ਨਹੀਂ, ਉਹ ਵੀ ਕਹਿੰਦੇ ਨਹੀਂ ਲੱਗੀ।
ਬਸ ਫੇਰ ਕਾਹਤੋਂ ਰੋਕਿਆ ਨਾ?
ਤੁਸੀਂ ਵੀਰੇ ਪੁਲਿਸ ਵਾਲੀ ਦੇ ਅਧਿਕਾਰੀ ਨਾਲ ਗੱਲ ਕਰੋ ਨਾ।
ਹਾਂ, ਇਹ ਪੁਲਿਸ ਚ ਇਹ ਕਹਿੰਦੇ ਕਾਰਵਾਈ ਕਰਾਉਣੀ ਆ।
ਕਾਹਤੋਂ ਖੱਜਲ ਖਰਾਬ ਕਰਦੇ ਹੋ? ਕੱਲ ਵੀ ਖਰਾਬ ਕੀਤਾ, ਅੱਜ ਵੀ ਖਰਾਬ ਕੀਤਾ।
ਕਿੰਨੀ ਦੇਰ ਹੋ ਗਈ ਖੜਿਆਂ ਨੂੰ?
ਘੰਟਾ ਹੋ ਚੱਲਾ ਹੈ।
ਘੰਟਾ। ਇਹ ਰੋਡ ਜਾਮ ਕੀਤਾ ਪਿਆ ਪੂਰੀ ਤਰ੍ਹਾਂ?
ਹੋਰ।
ਕਿੱਥੇ ਖੜੇ ਹੋ?
ਕਿੱਥੇ ਜਾ ਰਹੇ ਸੀਗੇ ਜੀ?
ਅਸੀਂ ਅੰਮ੍ਰਿਤਸਰ ਤੋਂ ਪਟਿਆਲਾ ਜਾ ਰਹੇ ਹਾਂ।
ਗਰਮੀ ਕਿੰਨੀ ਹੈ? ਬੱਚੇ ਨਾਲ ਗਰਮੀ ਕਿੰਨੀ ਹੈ?
ਆ ਵੇਖੋ, ਛੋਟੇ ਛੋਟੇ ਬੱਚੇ ਨੇ ਸਾਡੇ।
ਕਿੰਨੀ ਗਰਮੀ ਹੈ, ਕੀ ਹਾਲ ਹੈ?
ਗਰਮੀ ਬਹੁਤ। ਅਸੀਂ ਕੱਲ ਵੀ ਖਰਾਬ ਸੀ, ਕੱਲ ਵੀ ਇੱਕ ਗੱਡੀ ਵਾਲੇ ਭਾਈ ਨਾਲ ਲੜਾਈ ਹੋ ਗਈ, ਕੱਲ ਬੱਸਾਂ ਨੇ ਜਾਮ ਕਰ।
ਹੋਇਆ ਕੀ ਹੈ?
ਵੀਰ ਜੀ, ਇਹ ਤੇ ਨਹੀਂ ਸਮਝ ਆਈ ਕਿ ਹੋਇਆ ਕੀ ਹੈ, ਪਰ ਜਨਤਾ ਤੇ ਖਰਾਬ ਹੋ ਰਹੀ ਹੈ ਨਾ।
ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਹੋਰ ਹੋਰ।
ਪਰੇਸ਼ਾਨ ਹੈ, ਬੱਸ ਲਾਤੀ ਟੇਢੀ ਕਰਕੇ, ਥੋੜਾ ਜਿਹਾ ਝਗੜਾ ਹੋਇਆ, ਰਸਤਾ ਬੰਦ ਕਰਤਾ, ਕਿੰਨੇ ਖੱਜਲ ਹੋ ਰਹੇ?
ਬਿਲਕੁਲ ਬਿਲਕੁਲ ਗਲਤ ਹੈ, ਬਹੁਤ ਖੱਜਲ ਹੋ ਰਿਹਾ। ਮੈਂ 15 ਮਿੰਟਾਂ 'ਚ ਲੁਧਿਆਣੇ ਪਹੁੰਚਣਾ ਹੈ, ਇੱਥੇ ਬੱਸ ਲਾ ਕੇ ਖੜ ਗਏ ਯਾਰ, ਆਪਣਾ ਟਾਈਮ ਖਰਾਬ ਹੋ ਰਿਹਾ। ਤੇ ਐਮਰਜੈਂਸੀ ਹੈ, ਮੇਰੇ ਮਦਰ ਹਸਪੀਟਲ 'ਚ ਨੇ, ਫੋਰਟਿਸ 'ਚ ਨੇ, ਮੈਂ ਉੱਥੇ ਜਾਣਾ ਵਾ ਤੇ ਇੱਥੇ ਖੜ ਗਏ, ਹੁਣ ਕੀ ਕਰੀਏ ਹੁਣ?
ਕੋਈ ਲੜਾਈ, ਕੋਈ ਛੋਟਾ ਜਿਹਾ ਝਗੜਾ ਹੋਇਆ, ਗੱਡੀ ਲੱਗੀ ਵੀ ਨਹੀਂ।
ਸਾਨੂੰ ਤਾਂ ਪਤਾ ਵੀ ਨਹੀਂ ਕੀ ਹੋਇਆ। ਇਸ ਤਾਂ ਇੱਧਰੋਂ ਆ ਰਹੇ ਆ, ਜਲੰਧਰ ਤੋਂ ਆ ਰਹੇ ਆ, ਜਾ ਰਹੇ ਆ, ਬੱਸ ਪਹੁੰਚ ਨਹੀਂ ਪਾ ਰਹੇ।
ਕਿੰਨੇ ਖੱਜਲ ਹੋ ਰਹੇ ਹੋ ਭਾਜੀ?
ਬਹੁਤ ਜ਼ਿਆਦਾ ਖੱਜਲ, ਮੈਂ ਤਾਂ ਹੀ ਨਿਕਲ ਕੇ ਬਾਹਰ ਗਿਆ, ਮੈਂ ਦੇਖੀ ਕੀ ਹੈ ਕੀ ਨਹੀਂ।
ਪਰਿਵਾਰ ਹੈ।
ਇਹ ਤਾਂ ਨਜਾਇਜ਼ ਗਲਤ ਹੈ, ਇਹ ਸਹੀ ਨਹੀਂ ਹੈਗਾ, ਇਹ ਬਹੁਤ ਗਲਤ ਹੈ।
ਸਰਕਾਰੀ ਬੱਸਾਂ ਦੀ ਗੁੰਡਾਗਰਦੀ ਲੱਗਦਾ ਕਿਤੇ?
ਗੁੰਡਾਗਰਦੀ ਹੈ ਭਾਜੀ, ਸਾਫ ਗੁੰਡਾਗਰਦੀ ਹੈ। ਰੋਡ ਕ੍ਰਾਸ ਜਾਮ ਕਰ ਰੱਖੇ ਨੇ, ਉਹ ਗਲਤੀ ਹੈ।
ਇੱਕ ਪਰੇਸ਼ਾਨੀ ਉਦੋਂ ਆਮ ਪਬਲਿਕ ਪਰੇਸ਼ਾਨ ਨਹੀਂ ਹੁੰਦੀ। ਅਸੀਂ 24 ਘੰਟੇ ਰੋਡਾਂ ਤੇ ਡਿਊਟੀ ਕਰਦੇ ਆ। ਕੋਈ ਮੋਟਰਸਾਈਕਲ ਵਾਲਾ ਕੋਈ ਸਾਡੇ ਅੱਗੇ ਯਾਰ ਗੱਡੀ ਲਾ ਕੇ ਬਦਮਾਸ਼ੀ ਕਰਦਾ, ਕੀ ਸਾਡੀ ਜ਼ਿੰਦਗੀ ਨਹੀਂ? ਸਭ ਤੋਂ ਪਹਿਲਾਂ ਅਸੀਂ ਅੱਗੇ ਬੈਠੇ ਆ, ਕੀ ਗੱਲ ਸਾਨੂੰ ਮੌਤ ਦਾ ਡਰ ਨਹੀਂਗਾ? ਅੱਛਾ, ਵੱਡੀ ਗੱਡੀ ਵਾਲਾ ਕਦੀ ਗਲਤ ਨਹੀਂ ਹੁੰਦਾ। ਜੇ ਕੋਈ ਥੱਲੋਂ ਦੀ ਕ੍ਰਾਸ ਕਰ ਰਿਹਾ, ਸਾਡੀ ਗਲਤੀ ਥੋੜੀ ਆ।
ਜਸ਼ਨਦੀਪ ਸਿੰਘ।
ਕਿਹੜੀ ਬੱਸ ਚਲਾਉਂਦੇ ਹੋ?
ਪੀਆਰਟੀਸੀ ਭਾਜੀ।
ਪੀਆਰਟੀਸੀ। ਕਿਹਦੇ ਚ ਵੱਜੀ ਆ ਤੁਹਾਡੀ ਬੱਸ?
ਵੱਜੀ ਕਿਸੇ ਦੇ ਵਿੱਚ ਨਹੀਂ ਗੀ, ਸਿਰਫ ਇਹਨਾਂ ਦੀ ਗੱਡੀ ਥੱਲੇ ਆ ਰਹੀ ਸੀਗੀ, ਜਿਹਦੇ ਕਰਕੇ ਇਹਨਾਂ ਨੇ ਸਾਡੀ ਗੱਡੀ ਰਕਾਈ ਇੱਥੇ ਆ ਕੇ, ਜਿਹਦੇ ਕਰਕੇ ਕਹਿੰਦੇ ਤੁਹਾਡੇ ਤੇ ਪਰਚਾ ਆਊਗਾ। ਗੱਡੀ ਲੱਗੀ ਨਹੀਂ ਜਮਾ, ਨਾ ਟੱਕਰ ਹੋਈ ਕਿਸੇ ਦੀ, ਸਿਰਫ ਦੋਵਾਂ ਦਾ ਬਚਾਅ ਆ।
ਕਿਹੜੀ ਜਗ੍ਹਾ ਖੜੇ ਹੋ?
ਇੱਥੇ ਅਸੀਂ ਖੜੇ ਲਾਡੋਵਾਲ ਜਮਾ।
ਤੇ ਤੁਸੀਂ ਰੋਡ ਜਾਮ ਕੀਤਾ ਹੋਇਆ ਬੱਸਾਂ ਟੇਢੀਆਂ ਕਰਕੇ?
ਆ ਅਸੀਂ ਕੀਤਾ ਆ, ਪਰ ਇਹਨਾਂ ਦੀ ਗਲਤੀ ਕਰਕੇ ਇਹਨਾਂ ਨੇ ਗੱਡੀਆਂ ਲਵਾਈਆਂ।
ਰੋਡ ਜਾਮ ਕਰਨਾ ਲੋਕ ਖਰਾਬ ਹੋ ਰਹੇ, ਕਿਤੇ ਨਾ ਕਿਤੇ ਥਾਣੇ ਕੰਪਲੇਂਟ ਦੋ।
ਨਹੀਂ, ਥਾਣੇ ਕੰਪਲੇਂਟ ਹੋਈ ਵੀ ਆ, ਇਹ ਫਿਰ ਵੀ ਇਹ ਕਹਿੰਦੇ ਆ ਵੀ ਤੁਸੀਂ ਗੱਡੀ ਲਾਓ, ਕੋਈ ਗੱਲ ਨਹੀਂ, ਜਿਹੜੀ ਗੱਲ ਹੋਈ। ਇਹ ਸਾਡੇ ਨਾਲ ਧੱਕਾ ਕਰ ਰਹੇ ਆ ਸ਼ਰੇਆਮ।
ਹੱਥੋਂ ਪਾਈ ਵੀ ਹੋਈ ਤੁਹਾਡੀ?
ਹੱਥੋਂ ਪਾਈ ਕੋਈ ਨਹੀਂ ਹੋਈ।
ਭਾਜੀ, ਮੇਰੀ ਗੱਡੀ, ਮੈਂ ਡਸਟਰ ਗੱਡੀ, ਅਸੀਂ ਆ ਰਹੇ ਸੀਗੇ ਉੱਥੋਂ, ਇਹਨਾਂ ਨੇ ਕੱਟ ਮਾਰਿਆ, ਗੱਡੀ ਅੱਗੇ ਲਿਆਏ ਆ ਬਾਹ ਬੱਸ ਵਾਲਿਆਂ ਨੇ। ਅਸੀਂ ਬੱਸ ਨੂੰ ਰੋਕਿਆ, ਇਹਨੂੰ ਮੁਲਾਜ਼ਮ ਨੂੰ ਪੁੱਛਿਆ ਵੀ ਤੂੰ ਮੁਲਾਜ਼ਮ, ਇਹ ਕਹਿੰਦਾ ਮੈਂ ਛੁੱਟੀ ਘਟਾਣ ਆਇਆ। ਇਹਦੇ ਕੋਲ ਕੋਈ ਬੱਸ ਦਾ ਮੁਲਾਜ਼ਮ ਨਹੀਂ ਹੈ, ਨਾ ਇਹਦੇ ਕੋਲ ਮੌਕੇ ਦਾ I card ਨਿਕਲਿਆ, ਕੁਝ ਨਹੀਂ ਨਿਕਲਿਆ। ਉੱਪਰ ਦੀ ਸਾਡੇ ਨਾਲ ਹੱਥੋਂ ਪਾਈ ਹੋ ਰਿਹਾ, ਇਹ ਬੱਸਾਂ ਵਾਲੇ ਗੁੰਡਾਗਰਦੀ ਕਰ ਰਹੇ ਆ, ਇਹ ਗੁੰਡਾਗਰਦੀ ਕਰਦੇ ਪਏ ਬੱਸਾਂ ਵਾਲੇ ਸਾਡੇ ਨਾਲ।
ਕਿਹੜੀ ਜਗ੍ਹਾ ਤੇ ਇਹ?
ਇਹ ਲਾਡੋਵਾਲ ਟੂਲ, ਲਾਡੋਵਾਲ ਚੌਂਕ ਦੇ ਵਿੱਚ।
ਰੋਡ ਕਿਹਨਾਂ ਨੇ ਜਾਮ ਕੀਤਾ?
ਇਹ ਪੀਆਰਟੀਐਸ ਵਾਲੇ ਬੱਸਾਂ ਨੇ ਕੀਤਾ।
ਕਿਉਂ ਕੀਤਾ, ਕੀ ਵਜ੍ਹਾ?
ਇਹਨਾਂ ਨੇ ਰੋਕ ਕੀਤਾ ਵੀ ਇਹ ਬੱਸ ਕਿਉਂ ਰੋਕੀ ਆ, ਇਸ ਕਰਕੇ ਕੀਤਾ ਇਹਨਾਂ ਨੇ। ਉੱਪਰ ਦੀ ਸਾਰੇ ਬੱਸਾਂ ਵਾਲੇ ਇਕੱਠੇ ਹੋ ਕੇ ਸਾਡੇ ਨਾਲ ਹੱਥੋਂ ਪਾਈ ਕਰ ਰਹੇ ਆ।
ਤੇਰਾ ਪੁਲਿਸ ਕੋਲੇ ਆ ਜਾਂ ਪੁਲਿਸ ਨਾਲ ਰੌਲਾ?
ਲਾਇਸੈਂਸ ਇਹਨਾਂ ਮੇਰਾ ਲਿਆ ਵਾ।
ਯਾਰ, ਰੌਲਾ ਤੁਹਾਡਾ ਪੁਲਿਸ ਨਾਲ ਆ ਜਾਂ ਇਹਨਾਂ ਨਾਲ ਆ? ਆਮ ਲੋਕਾਂ ਨਾਲ ਵੀਰੇ, ਆਮ ਲੋਕਾਂ ਦੀ।
ਗੱਡੀ ਦੇ ਚਾਰੇ ਬੰਨੇ ਕੈਮਰਾ ਮਾਰੋ ਜੇ ਗੱਡੀ ਲੱਗੀ ਹੋਵੇ।
ਨਹੀਂ, ਉਹ ਵੀ ਕਹਿੰਦੇ ਨਹੀਂ ਲੱਗੀ।
ਬਸ ਫੇਰ ਕਾਹਤੋਂ ਰੋਕਿਆ ਨਾ?
ਤੁਸੀਂ ਵੀਰੇ ਪੁਲਿਸ ਵਾਲੀ ਦੇ ਅਧਿਕਾਰੀ ਨਾਲ ਗੱਲ ਕਰੋ ਨਾ।
ਹਾਂ, ਇਹ ਪੁਲਿਸ ਚ ਇਹ ਕਹਿੰਦੇ ਕਾਰਵਾਈ ਕਰਾਉਣੀ ਆ।
ਕਾਹਤੋਂ ਖੱਜਲ ਖਰਾਬ ਕਰਦੇ ਹੋ? ਕੱਲ ਵੀ ਖਰਾਬ ਕੀਤਾ, ਅੱਜ ਵੀ ਖਰਾਬ ਕੀਤਾ।
ਕਿੰਨੀ ਦੇਰ ਹੋ ਗਈ ਖੜਿਆਂ ਨੂੰ?
ਘੰਟਾ ਹੋ ਚੱਲਾ ਹੈ।
ਘੰਟਾ। ਇਹ ਰੋਡ ਜਾਮ ਕੀਤਾ ਪਿਆ ਪੂਰੀ ਤਰ੍ਹਾਂ?
ਹੋਰ।
ਕਿੱਥੇ ਖੜੇ ਹੋ?
ਕਿੱਥੇ ਜਾ ਰਹੇ ਸੀਗੇ ਜੀ?
ਅਸੀਂ ਅੰਮ੍ਰਿਤਸਰ ਤੋਂ ਪਟਿਆਲਾ ਜਾ ਰਹੇ ਹਾਂ।
ਗਰਮੀ ਕਿੰਨੀ ਹੈ? ਬੱਚੇ ਨਾਲ ਗਰਮੀ ਕਿੰਨੀ ਹੈ?
ਆ ਵੇਖੋ, ਛੋਟੇ ਛੋਟੇ ਬੱਚੇ ਨੇ ਸਾਡੇ।
ਕਿੰਨੀ ਗਰਮੀ ਹੈ, ਕੀ ਹਾਲ ਹੈ?
ਗਰਮੀ ਬਹੁਤ। ਅਸੀਂ ਕੱਲ ਵੀ ਖਰਾਬ ਸੀ, ਕੱਲ ਵੀ ਇੱਕ ਗੱਡੀ ਵਾਲੇ ਭਾਈ ਨਾਲ ਲੜਾਈ ਹੋ ਗਈ, ਕੱਲ ਬੱਸਾਂ ਨੇ ਜਾਮ ਕਰ। ਵੀਰ ਜੀ, ਇਹ ਤੇ ਨਹੀਂ ਸਮਝ ਆਈ ਕਿ ਹੋਇਆ ਕੀ ਹੈ, ਪਰ ਜਨਤਾ ਤੇ ਖਰਾਬ ਹੋ ਰਹੀ ਹੈ ਨਾ।
ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਹੋਰ ਹੋਰ।
ਪਰੇਸ਼ਾਨ ਹੈ, ਬੱਸ ਲਾਤੀ ਟੇਢੀ ਕਰਕੇ ਥੋੜਾ ਜਿਹਾ ਝਗੜਾ ਹੋਇਆ, ਰਸਤਾ ਬੰਦ ਕਰਤਾ, ਕਿੰਨੇ ਖੱਜਲ ਹੋ ਰਹੇ?
ਬਿਲਕੁਲ ਬਿਲਕੁਲ ਗਲਤ ਹੈ, ਬਹੁਤ ਖੱਜਲ ਹੋ ਰਿਹਾ। ਮੈਂ 15 ਮਿੰਟਾਂ 'ਚ ਲੁਧਿਆਣੇ ਪਹੁੰਚਣਾ ਹੈ, ਇੱਥੇ ਬੱਸ ਲਾ ਕੇ ਖੜ ਗਏ ਯਾਰ, ਆਪਣਾ ਟਾਈਮ ਖਰਾਬ ਹੋ ਰਿਹਾ। ਤੇ ਐਮਰਜੈਂਸੀ ਹੈ, ਮੇਰੇ ਮਦਰ ਹਸਪੀਟਲ 'ਚ ਨੇ, ਫੋਰਟਿਸ 'ਚ ਨੇ, ਮੈਂ ਉੱਥੇ ਜਾਣਾ ਵਾ ਤੇ ਇੱਥੇ ਖੜ ਗਏ, ਹੁਣ ਕੀ ਕਰੀਏ?
ਕੋਈ ਲੜਾਈ, ਕੋਈ ਛੋਟਾ ਜਿਹਾ ਝਗੜਾ ਹੋਇਆ, ਗੱਡੀ ਲੱਗੀ ਵੀ ਨਹੀਂ।
ਸਾਨੂੰ ਤਾਂ ਪਤਾ ਵੀ ਨਹੀਂ ਕੀ ਹੋਇਆ। ਇਸ ਤਾਂ ਇੱਧਰੋਂ ਆ ਰਹੇ ਆ, ਜਲੰਧਰ ਤੋਂ ਆ ਰਹੇ ਆ, ਜਾ ਰਹੇ ਆ, ਬੱਸ ਪਹੁੰਚ ਨਹੀਂ ਪਾ ਰਹੇ।
ਕਿੰਨੇ ਖੱਜਲ ਹੋ ਰਹੇ ਹੋ ਭਾਜੀ?
ਬਹੁਤ ਜ਼ਿਆਦਾ ਖੱਜਲ, ਮੈਂ ਤਾਂ ਹੀ ਨਿਕਲ ਕੇ ਬਾਹਰ ਗਿਆ, ਮੈਂ ਦੇਖੀ ਕੀ ਹੈ ਕੀ ਨਹੀਂ।
ਪਰਿਵਾਰ ਹੈ।
ਇਹ ਤਾਂ ਨਜਾਇਜ਼ ਗਲਤ ਹੈ, ਇਹ ਸਹੀ ਨਹੀਂ ਹੈਗਾ, ਇਹ ਬਹੁਤ ਗਲਤ ਹੈ।
ਸਰਕਾਰੀ ਬੱਸਾਂ ਦੀ ਗੁੰਡਾਗਰਦੀ ਲੱਗਦਾ ਕਿਤੇ ਨਾ ਕਿਤੇ।
ਗੁੰਡਾਗਰਦੀ ਹੈ ਭਾਜੀ, ਸਾਫ ਗੁੰਡਾਗਰਦੀ ਹੈ। ਰੋਡ ਕ੍ਰਾਸ ਜਾਮ ਕਰ ਰੱਖੇ ਨੇ, ਉਹ ਗਲਤੀ ਹੈ।